ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ। ਅੱਜ ਸਵੇਰੇ ਸਵੇਰੇ ਅੱਸੂ ਬਲੀ ਆ ਗਿਆ ਸੀ, ਮੀਂਹ ਦਾ ਬਹੁਤ ਖਤਰਾ ਸੀ ਵੀ ਜ਼ਿਆਦਾ ਪਊ, ਪਰ ਲੰਘ ਗਿਆ। ਹਵਾ ਹਵਾ ਬਹੁਤ ਆਈ, ਪਰ ਬਚਤ ਰਹਿ ਗਈ। ਫਿਰ ਵੀ ਪ੍ਰਮਾਤਮਾ ਨੇ ਹੱਥ ਦੇ ਕੇ ਫਸਲਾਂ ਰੱਖਤੀਆਂ। ਅੱਜ ਜੀ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਧਾਰਨਾ ਸੁਣਾਉਂਦੇ ਹਾਂ, ਸੁਣਿਓ ਜੀ ਪਿਆਰ ਦੇ ਨਾਲ। ਕਿੱਥੇ ਦਾ ਤੁਹਾਡਾ ਜਨਮ ਗੁਰੂ ਜੀ, ਕਿੱਥੇ ਡੇਰੇ ਲਾਏ? ਓ ਮੈਂ ਵਾਰੀ ਗੁਰੂ ਜੀ, ਕਿੱਥੇ ਡੇਰੇ ਲਾਏ? ਪਟਨੇ ਸਾਹਿਬ ਦਾ ਜਨਮ ਗੁਰਾਂ ਦਾ, ਅਨੰਦਪੁਰ ਡੇਰੇ ਲਾਏ। ਓ ਮੈਂ ਵਾਰੀ ਗੁਰੂ ਜੀ, ਅਨੰਦਪੁਰ ਡੇਰੇ ਲਾਏ। ਕੌਣ ਜੋ ਗੁਰਾਂ ਦੇ ਪਿਤਾ ਗੁਰੂ ਜੀ, ਕਿਹੜੀ ਅਮੜੀ ਜਾਏ? ਓ ਮੈਂ ਵਾਰੀ ਗੁਰੂ ਜੀ, ਕਿਹੜੀ ਅਮੜੀ ਜਾਏ? ਪਿਤਾ ਗੁਰਾਂ ਦੇ ਤੇਗ ਬਹਾਦਰ, ਮਾਤਾ ਗੁਜਰੀ ਜਾਏ। ਓ ਮੈਂ ਵਾਰੀ ਗੁਰੂ ਜੀ, ਮਾਤਾ ਗੁਜਰੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਜੀ ਤੁਹਾਨੂੰ ਇਹ ਧਾਰਨਾ ਕਿਹੋ ਜਿਹੀ ਲੱਗੀ ਗੁਰੂ ਗੋਬਿੰਦ ਸਿੰਘ ਜੀ ਦੀ, ਤੇ ਬਹੁਤ ਸੋਹਣੀ ਲੱਗਦੀ ਹੈ ਸੁਣਨ ਨੂੰ ਵੀ, ਮਨ ਲੱਗਦਾ। ਕਈ ਵਾਰ ਬੈਠੇ ਹੁੰਦੇ ਹਾਂ ਇਕੱਲੇ, ਚੁੱਪ ਕੀਤੇ ਜੇ ਚੁੱਪ ਕਰਕੇ ਗਾਉਣ ਲੱਗ ਜਾਈਦਾ, ਬਹੁਤ ਸੋਹਣਾ ਲੱਗਿਆ। ਅੱਜ ਮਨ ਕਰਿਆ ਵੀ ਤੁਹਾਡੇ ਨਾਲ ਵੀ ਸਾਂਝੇ ਕਰੀਏ ਗੁਰੂ ਗੋਬਿੰਦ ਸਿੰਘ ਜੀ ਦੀ ਧਾਰਨਾ, ਤੇ ਸੁਣ ਲਿਓ ਪਿਆਰ ਦੇ ਨਾਲ। ਜਿਹੜੇ ਮੇਰੇ ਚੈਨਲ ਤੇ ਪਹਿਲਾਂ ਜੁੜੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਜਿਹੜੇ ਅਜੇ ਤੱਕ ਨਹੀਂ ਜੁੜੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਤੁਹਾਡਾ ਬਹੁਤ ਧੰਨਵਾਦ ਹੋਊਗਾ ਜੀ। ਧਾਰਨਾ ਸੁਣ ਕੇ ਕਮੈਂਟ ਕਰਕੇ ਦੱਸਣਾ ਜੀ ਤੁਹਾਨੂੰ ਕਿਹੋ ਜਿਹੀ ਲੱਗੀ ਧਾਰਨਾ। ਵਾਹਿਗੁਰੂ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀ ਬਖਸ਼ੇ ਜੀ। ਆਪਾਂ ਇਹੀ ਅਰਦਾਸ ਬੇਨਤੀ ਕਰਦੇ ਹਾਂ। ਚਲੋ ਜੀ, ਮਿਲਦੇ ਹਾਂ ਫਿਰ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।